Shiromani Akali Dal ਦਾ ਸੰਕਟ ਗਹਿਰਾ ਹੋ ਗਿਆ। ਲਗਾਤਾਰ Shiromani Akali Dal ਦਾ ਜਿਹੜਾ ਆਪਸੀ ਪਾਰਟੀ ਦਾ ਦੁਫਾੜਬਾਜੀ ਦਾ ਕੰਮ ਹੈ, ਉਹ ਪਿੱਛੇ ਹਟਣ ਦੀ ਬਜਾਏ ਅੱਗੇ ਵਧਦਾ ਜਾ ਰਿਹਾ। ਆਖਰ ਦੋਸਤੋ, ਕੀ ਇਹੋ ਜਿਹੀਆਂ ਗੱਲਾਂ ਹੋਈਆਂ ਕਿ Shiromani Akali Dal, ਜਿਹੜੀ ਇੱਕ ਪੰਥਕ ਪਾਰਟੀ, ਪੰਜਾਬ ਦੇ ਹਿੱਤਾਂ ਦੇ ਲਈ ਲੜਨ ਵਾਲੀ ਪਾਰਟੀ ਤੇ ਇੱਕ ਪੰਜਾਬ ਦੀ ਪੁਰਾਣੀ, ਸਭ ਤੋਂ ਪੁਰਾਣੀ ਤੇ ਖੇਤਰੀ ਪਾਰਟੀ, ਆਖਰ ਕੀ ਇਹੋ ਜਿਹਾ ਬਣਿਆ ਕਿ Shiromani Akali Dal ਨੂੰ ਇਹੋ ਜਿਹੇ ਦਿਨ ਦੇਖਣੇ ਪਏ? ਤੇ ਹੁਣ ਇਹਦੇ 'ਚ ਕੀ ਡਿਵੈਲਪਮੈਂਟ ਹੈ ਤੇ ਕੀ ਸਭ ਕੁਝ ਅੱਗੇ ਵਧ ਰਿਹਾ, ਉਹਦੀ ਤੁਹਾਡੇ ਨਾਲ ਆਪਾਂ ਸਾਂਝ ਪਵਾਵਾਂਗੇ। ਸਭ ਤੋਂ ਪਹਿਲਾਂ ਤਾਂ ਦੋਸਤੋ ਦੇਖੋ ਕਿ ਪੰਜਾਬ ਦੀ Shiromani Akali Dal ਪਾਰਟੀ, ਜਿਹਦਾ ਇੱਕ ਲੰਮਾ ਚੌੜਾ ਇਤਿਹਾਸ, ਜਿਹਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਕਿ ਉਹ ਇੱਕ ਅਹਿਮ ਯੋਗਦਾਨ ਰਿਹਾ ਤੇ ਉਸ ਤੋਂ ਬਾਅਦ ਗੁਰਦੁਆਰਿਆਂ ਦੀ ਲੜਾਈ ਲੜੀ, ਮਹੰਤਾਂ ਦੇ ਖਿਲਾਫ ਲੜਾਈ ਲੜੀ, ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਗੁਰਦੁਆਰਾ ਸੁਧਾਰ ਲਹਿਰ ਚਲਾਈ, Shiromani Akali Dal ਬਣਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਾਡੀ ਤੇ ਇੱਕ ਸਿਆਸੀ ਬਾਡੀ Shiromani Akali Dal. ਆਖਰ ਕੀ ਇਹੋ ਜਿਹੀਆਂ ਗੱਲਾਂ ਰਹੀਆਂ ਕਿ Shiromani Akali Dal ਨੂੰ ਇਹ ਦਿਨ ਦੇਖਣੇ ਪਏ? ਤਮਾਮ ਲੋਕਾਂ ਦੀ ਆਪਣੀ ਆਪਣੀ ਇਹਦੇ ਤੇ ਰਾਏ ਹੈਗੀ ਹੈ। ਕੋਈ ਕਹਿੰਦਾ ਕਿ ਪੰਥ ਤੋਂ ਲੈ ਕੇ ਵਪਾਰ ਤੱਕ ਦਾ ਜਿਹੜਾ ਸਫ਼ਰ ਹੈ ਉਹ ਸਫ਼ਰ ਬਣਿਆ। ਕੋਈ ਕਹਿੰਦਾ ਕਿ ਪਿੰਡਾਂ ਦੀ ਪਾਰਟੀ ਸੀ, ਪਿੰਡ ਤੋਂ ਲੈ ਕੇ ਕਾਰਪੋਰੇਟ ਜਗਤ ਤੱਕ ਦਾ ਜਿਹੜਾ ਸਫ਼ਰ ਹੈ ਉਹ ਸਫ਼ਰ ਤੈਅ ਕੀਤਾ। ਉਹ ਪਾਰਟੀ ਜਿਹਨੇ ਐਮਰਜੈਂਸੀ ਦੇ ਖਿਲਾਫ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਮੋਰਚਾ ਵਿੱਢਿਆ, ਉਸ ਇੱਕ ਤਾਕਤ, ਉਹ ਤਾਕਤ ਜਿਹੜੀ ਇੰਦਰਾ ਗਾਂਧੀ ਜਿਹੜੇ ਉਸ ਸਮੇਂ ਦੇ ਸਭ ਤੋਂ ਤਾਕਤਵਰ ਪ੍ਰਧਾਨ ਮੰਤਰੀ ਗਿਣੇ ਜਾਂਦੇ ਸੀ, ਉਹਨਾਂ ਦੇ ਖਿਲਾਫ ਲੜਾਈ ਲੜੀ। ਤਾਂ ਅੱਜ ਕੀ ਇਹ ਸਮਾਂ Shiromani Akali Dal ਦੇ ਉੱਪਰ ਆਇਆ? ਦੋਸਤੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ Shiromani Akali Dal ਨੂੰ ਲੈ ਬੈਠਿਆ ਡੇਰਾਵਾਦ। ਡੇਰਾਵਾਦ ਇੱਕ ਡੇਰਾ, ਡੇਰਾ ਰਾਮ ਰਹੀਮ ਦਾ, ਸੱਚੇ ਸੌਦੇ ਦਾ ਡੇਰਾ ਸਿਰਸਾ। 2015 ਜੂਨ ਦੇ ਵਿੱਚ ਬਰਗਾੜੀ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਉਹ ਕਿਸੇ ਤੋਂ ਲੁਕੀਆਂ ਛੁਪੀਆਂ ਨਹੀਂ। ਜਦੋਂ ਜੂਨ 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਬੀੜ ਹੈ ਉਹ ਬੀੜ ਚੋਰੀ ਕਰ ਲਈ ਜਾਂਦੀ ਹੈ। ਡੇਢ ਦੋ ਮਹੀਨਾ ਕੁਛ ਨਹੀਂ ਹੁੰਦਾ ਹੈਗਾ, ਸਾਇਲੈਂਟ ਰਹਿੰਦੀ ਹੈ ਉਦੋਂ ਪੰਥਕ ਸਰਕਾਰ। ਅਤੇ ਉਸ ਤੋਂ ਬਾਅਦ ਵੱਡੇ ਵੱਡੇ ਬੈਨਰ ਬੋਰਡ ਕੰਧਾਂ 'ਤੇ ਨਾਅਰੇ ਲਿਖੇ ਜਾਂਦੇ ਨੇ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ, ਜੇ ਹਿੰਮਤ ਹੈ ਤਾਂ ਲੱਭ ਕੇ ਦਿਖਾ ਦਿਓ। ਅਤੇ ਉਸ ਤੋਂ ਕੁਛ ਦਿਨਾਂ ਬਾਅਦ ਫਿਰ ਉਹ ਬਰਗਾੜੀ ਦੀ ਧਰਤੀ ਦੇ ਉੱਪਰ ਜਿਹੜੇ ਗੁਰੂ ਮਹਾਰਾਜ ਸਾਹਿਬ ਦੇ ਅੰਗ ਸੀ ਉਹ ਖਿਲਰੇ ਹੋਏ ਮਿਲੇ। ਸਿੱਖ ਸੰਗਤ ਰੋਸ ਦੇ ਵਜੋਂ ਧਰਨੇ ਦਿੰਦੀ ਹੈ, ਗੋਲੀ ਚੱਲਦੀ ਹੈ, ਦੋ ਸਿੰਘ ਉਹਦੇ 'ਚ ਸ਼ਹੀਦ ਹੋ ਜਾਂਦੇ ਨੇ। ਉਦੋਂ Shiromani Akali Dal ਦੀ ਪੰਜਾਬ ਦੇ ਵਿੱਚ ਸਰਕਾਰ ਸੀ। ਬਸ ਉਹ ਸਮਾਂ ਸੀ ਜਦੋਂ Shiromani Akali Dal ਬੈਕਫੁੱਟ 'ਤੇ ਜਾਣਾ ਸ਼ੁਰੂ ਹੋ ਗਿਆ। ਅੱਗੇ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ। ਕੈਪਟਨ ਸਾਹਿਬ ਨੇ ਵੀ ਕਿਹਾ ਸੀ ਕਿ ਅਸੀਂ ਇਨਸਾਫ ਦੇਵਾਂਗੇ, ਪਰ ਇਨਸਾਫ ਮਿਲਿਆ ਨਹੀਂ। ਸਮਾਂ ਨਿਕਲਦਾ ਗਿਆ, 2017 ਦੇ ਵਿੱਚ ਸੱਤਾ ਤੋਂ ਪਾਸੇ ਚਲੀ ਗਈ Shiromani Akali Dal. 2019 ਦੇ ਵਿੱਚ ਵੀ Shiromani Akali Dal ਜਦੋਂ ਲੋਕ ਸਭਾ ਦੀਆਂ ਵੋਟਾਂ ਹੋਈਆਂ, ਉਹਦੇ ਵਿੱਚ ਇੱਕ ਵੱਡੀ ਨਮੋਸ਼ੀਜਨਕ ਹਾਰ ਦਾ ਜਿਹੜਾ ਸਾਹਮਣਾ ਦੋਸਤੋ ਉਹ Shiromani Akali Dal ਨੂੰ ਕਰਨਾ ਪਿਆ।
ਤੇ ਅੱਗੇ 22 ਦੀ ਚੋਣ ਆਉਂਦੀ ਹੈ। 22 ਦੇ ਵਿੱਚ ਤਾਂ Shiromani Akali Dal ਨੂੰ ਤੁਸੀਂ ਇਹ ਲਾ ਲਓ ਕਿ ਬਿਲਕੁਲ ਧਰਤੀ ਤੇ ਡਿੱਗਿਆ Shiromani Akali Dal। ਸਿਰਫ 3 MLA ਜਿੱਤੇ, ਤਿੰਨ MLA ਵੀ ਕਿਹੜੇ? ਬਿਕਰਮ ਸਿੰਘ ਮਜੀਠੀਆ ਦੇ ਧਰਮ ਪਤਨੀ ਜਿੱਤੇ, ਮਨਪ੍ਰੀਤ ਅਯਾਲੀ ਜਿੱਤੇ, ਬੰਗਾ ਤੋਂ ਡਾਕਟਰ ਸੁਖਵਿੰਦਰ ਸੁੱਖੀ ਜਿੱਤੇ। 3 MLA। Sukhbir Singh Badal ਹਾਰ ਗਏ ਖੁਦ, ਪ੍ਰਕਾਸ਼ ਸਿੰਘ ਬਾਦਲ ਹਾਰ ਗਏ ਖੁਦ। ਇਸ ਤੋਂ ਵੱਡਾ ਕੀ ਹੋਊਗਾ ਹੋਰ ਬਾਦਲ ਪਰਿਵਾਰ ਦੇ ਲਈ? ਉਹ ਸਾਰਾ ਕੁਝ ਖਤਮ ਹੋ ਗਿਆ। ਅੱਗੇ ਜਾ ਕੇ ਜਦੋਂ ਹੁਣ 24 ਦੀ ਚੋਣ ਆਈ, 24 ਦੀ ਚੋਣ ਦੇ ਵਿੱਚ ਤਾਂ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ। ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ ਤਾਂ ਪਾਰਟੀ ਦੁਫਾੜ ਹੋ ਗਈ। ਦੁਫਾੜ ਹੋ ਗਈ, ਪਾਰਟੀ ਦੇ ਇੱਕ ਵੱਡੇ ਖੇਮੇ ਨੇ ਕਿਹਾ, ਜਿਹਦੇ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਚਰਨਜੀਤ ਸਿੰਘ ਵਡਾਲਾ, ਬੀਬੀ ਜਗੀਰ ਕੌਰ ਤੇ ਗੁਰਪ੍ਰੀਤ ਸਿੰਘ ਵਡਾਲਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਚਰਨਜੀਤ ਸਿੰਘ ਬਰਾੜ, ਇਹ ਲੋਕ ਸ਼ਾਮਲ ਰਹੇ, ਵੱਡੇ ਨਾਮ ਸਾਰੇ ਉਹਦੇ 'ਚ ਸੀ। ਤੇ ਹੁਣ ਤੁਸੀਂ ਦੇਖੋ, ਇਹ ਲੋਕ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ ਦਿਖਾਉਣ, ਤਿਆਗ ਦੀ ਭਾਵਨਾ ਦਿਖਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੋਂ ਅਸਤੀਫਾ ਦੇਣ, ਯਾਨੀ ਕਿ Shiromani Akali Dal ਦੀ ਪ੍ਰਧਾਨਗੀ ਛੱਡਣ। ਤੇ ਆਹ ਸਾਰੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੇ ਪੇਸ਼ ਹੁੰਦੇ ਨੇ, ਲਿਖਤੀ ਆਪਣੀਆਂ 4 ਮੇਜਰ ਇਸ਼ੂ ਰੇਜ਼ ਕਰਕੇ ਉਹਨਾਂ ਤੋਂ ਮਾਫੀ ਦੀ ਉਹ ਅਪੀਲ ਕਰਦੇ ਨੇ। ਤੇ ਨਾਲੋਂ ਨਾਲ ਫਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਉੱਥੇ ਬੁਲਾਉਣ ਦੀ ਗੱਲ ਚੱਲਦੀ ਹੈ ਅਕਾਲ ਤਖਤ ਸਾਹਿਬ ਤੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਹੋਣ ਲਈ ਕਹਿੰਦੇ ਨੇ, ਉਹ ਜਾਂਦੇ ਨੇ, ਇੱਕ ਨਿਮਾਣੇ ਸਿੱਖ ਵਜੋਂ ਆਪਣੀ ਇੱਕ ਚਿੱਠੀ ਦਿੰਦੇ ਨੇ। ਉਸ ਚਿੱਠੀ ਦੇ ਵਿੱਚ ਕਿਹਾ ਗਿਆ ਕਿ ਚਿੱਠੀ ਨੂੰ ਜਨਤਕ ਕੀਤਾ ਜਾਵੇ। ਕਈ ਦਿਨ ਨਿਕਲ ਜਾਂਦੇ ਨੇ, ਚਿੱਠੀ ਜਨਤਕ ਅੱਜ ਉਹ ਹੁੰਦੀ ਹੈ। ਉਹਦੇ 'ਚ ਵੀ ਕੁਛ ਖਾਸ ਤਾਂ ਨਹੀਂ ਹੁੰਦਾ ਹੈਗਾ, ਪਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਖਿਮਾ ਦੀ ਜਾਚਨਾ ਦੀ ਅਪੀਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਜਿੱਥੇ ਮੈਨੂੰ ਪੰਜ ਸਿੰਘ ਸਾਹਿਬਾਨ ਬੁਲਾਉਣਗੇ ਮੈਂ ਉੱਥੇ ਆਊਂਗਾ ਤੇ ਉੱਥੇ ਆ ਕੇ ਮੈਂ ਆਪਣਾ ਜੋ ਵੀ ਮੈਨੂੰ ਸਜ਼ਾ ਲੱਗੂਗੀ, ਜੋ ਵੀ ਹੋਊਗਾ, ਮੈਂ ਇਸ ਨੂੰ ਕਬੂਲੂੰਗਾ। ਦੂਜੇ ਪਾਸੇ ਅੱਜ Shiromani Akali Dal ਦਾ ਇੱਕ ਵੱਖ ਹੋਇਆ ਖੇਮਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਵਡਾਲਾ, ਚਰਨਜੀਤ ਸਿੰਘ ਬਰਾੜ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਜਿਹੜੇ ਇੱਕ ਵੱਡੇ ਲੀਡਰ ਨੇ, ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਅੱਜ 5 ਅਗਸਤ ਨੂੰ ਇੱਕ ਸੈਮੀਨਾਰ ਉਹ ਲਿਖਿਆ, ਜਿਹਦੇ 'ਚ ਇੰਟੈਲੈਕਚੁਅਲ ਵਰਗ ਉਹਨਾਂ ਨੇ ਸੱਦਿਆ। ਉਹਨਾਂ ਨੇ ਕਿਹਾ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ Shiromani Akali Dal ਦੀਆਂ ਕੁਰਬਾਨੀਆਂ ਤੇ Shiromani Akali Dal ਦੇ ਇਤਿਹਾਸ ਤੋਂ ਅਸੀਂ ਉਹਨਾਂ ਨੂੰ ਜਾਣੂ ਕਰਵਾਵਾਂਗੇ। ਸੈਮੀਨਾਰ ਚੰਡੀਗੜ੍ਹ ਦੇ ਵਿੱਚ ਹੋਇਆ। ਪਰ ਦੋਸਤੋ, ਕੀ ਸੁਖਬੀਰ ਸਿੰਘ ਬਾਦਲ ਜੇਕਰ ਪ੍ਰਧਾਨਗੀ ਦਾ ਅਹੁਦਾ ਛੱਡ ਦਿੰਦੇ ਨੇ, ਕਿ ਸੁਖਾਲਿਆਂ ਹੀ Shiromani Akali Dal ਸਰਵਾਈਵ ਕਰ ਜੂਗੀ? ਕੀ ਜੇਕਰ ਕੋਈ ਨਵਾਂ ਚਿਹਰਾ ਆ ਜਾਂਦਾ ਤਾਂ ਉਦੋਂ Shiromani Akali Dal ਸਰਵਾਈਵ ਕਰੂਗੀ? ਕੀ ਜੇ ਸੁਖਬੀਰ ਸਿੰਘ ਬਾਦਲ ਹੋਰੀ ਪ੍ਰਧਾਨਗੀ ਨਹੀਂ ਛੱਡਦੇ, ਕਿ Shiromani Akali Dal ਅੱਗੇ ਨਹੀਂ ਵਧੂਗੀ, ਸੱਤਾ ਦੇ ਵਿੱਚ ਨਹੀਂ ਆਊਗੀ, ਲੋਕਾਂ ਦੇ ਮਨਾਂ ਦੇ ਵਿੱਚ ਆਪਣੀ ਤਸਵੀਰ ਨਹੀਂ ਇੱਕ ਬਣਾਊਗੀ ਉਹ? ਇਹ ਸਾਰੇ ਇੱਕ ਵੱਡੇ ਸਵਾਲ ਨੇ। ਪਰ Shiromani Akali Dal 10 ਸਾਲ ਜੋ ਸੱਤਾ ਦੇ ਵਿੱਚ ਰਿਹਾ, 7 ਤੋਂ ਲੈ ਕੇ 17 ਤੱਕ, ਤਾਂ ਵੱਡੇ ਇਲਜ਼ਾਮਾਂ ਦਾ ਸਾਹਮਣਾ ਦੋਸਤੋ ਕਰਨਾ ਪਿਆ। ਹੁਣ ਦੇਖਣ ਵਾਲਾ ਹੋਊਗਾ ਕਿ ਪੰਜਾਬ ਦੀ ਇਹ ਪੁਰਾਣੀ ਖੇਤਰੀ ਪਾਰਟੀ ਅੱਗੇ ਵੱਧ ਪਾਉਂਦੀ ਹੈ ਜਾਂ ਫਿਰ ਨਹੀਂ।